ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇਹ ਮਾਤਾ ਰਾਮੋ ਜੀ ਦਾ ਘਰ, ਜਿੱਥੇ ਛੇਵੇਂ ਪਾਤਸ਼ਾਹ ਜੀ 1 ਸਾਲ ਤੇ 6 ਮਹੀਨੇ ਠਹਿਰੇ ਹਨ ਔਰ ਪੁਰਾਤਨ ਸਮੇਂ ਦੀਆਂ ਇੱਥੇ ਗੁਰੂ ਪਾਤਸ਼ਾਹ ਦੀਆਂ ਨਿਸ਼ਾਨੀਆਂ ਮੌਜੂਦ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਕਰੋ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਖਾਲਸਾ ਜੀ। ਖਾਲਸਾ ਜੀ, ਇਹ ਹਨ ਖੜਾਵਾਂ ਮਾਤਾ ਦਮੋਦਰੀ ਜੀ ਦੀਆਂ ਔਰ ਇਹ ਮਾਤਾ ਦਮੋਦਰੀ ਜੀ ਦਾ ਸ਼ਾਲ ਔਰ ਇਹ ਜੋ 24 ਗਜ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਛੇਵੇਂ ਪਾਤਸ਼ਾਹ ਦੀ ਦਸਤਾਰ ਔਰ ਇਹ ਗੁਰੂ ਛੇਵੇਂ ਪਾਤਸ਼ਾਹ ਜੀ ਦਾ ਹੱਥ ਵਾਲਾ ਸਿਮਰਨ ਔਰ ਇਹ ਜੋ ਕਛਹਿਰਾ ਗੁਰੂ ਛੇਵੇਂ ਪਾਤਸ਼ਾਹ ਜੀ ਦਾ, ਜਿਸ ਦਾ ਪੌਂਚਾ ਕਿ 22 ਇੰਚ ਦਾ ਇੱਕ ਪੌਂਚਾ ਹੈ। ਕਰੋ ਦਰਸ਼ਨ। ਇਹ ਛੇਵੇਂ ਪਾਤਸ਼ਾਹ ਜੀ ਦਾ ਜੋ ਚੋਲਾ ਸਾਹਿਬ ਹੈ, ਕਰੋ ਦਰਸ਼ਨ ਖਾਲਸਾ ਜੀ।
ਬੰਦ ਹੋ ਗਿਆ ਬੂਹਾ।
ਮਹਾਰਾਜ ਸੱਚੇ ਪਾਤਸ਼ਾਹ।
ਉਹ ਪੁਰਾਤਨ ਵੀਡੀਓ ਕੀਤਾ ਫੋਟੋ।
ਠੀਕ ਹੈ ਜੀ।
ਹਾਂ, ਇਹ ਗੁਰੂ ਸਾਹਿਬ ਦੇ
ਠੀਕ। ਇਹ ਇੱਥੋਂ ਦੇ ਜੋ ਜਥੇਦਾਰ ਸੇਵਾਦਾਰ ਇੱਥੇ ਬੈਠਦੇ ਨੇ। ਬਾਬਾ ਜੀ, ਇਹ ਜਿਹੜਾ ਪੁਰਾਤਨ ਅਸਥਾਨ ਹੈ, ਮਾਤਾ ਰਾਮੋ ਜੀ ਦਾ ਘਰ ਹੈ ਨਾ?
ਹਾਂ, ਬਾਬਾ ਸਾਈਂ ਦਾਸ ਤੇ ਮਾਤਾ ਰਾਮੋ ਜੀ ਦਾ।
ਜੋ ਛੇਵੇਂ ਪਾਤਸ਼ਾਹ ਦੇ ਸਾਂਢੂ ਹੋਏ ਆ।
ਸਾਢੂ ਸੀ।
ਜੀ, ਜੀ, ਜੀ।
ਉਹਨਾਂ ਨੂੰ ਬੁਲਾਇਆ ਸੀ ਇਸ ਘਰੇ।
ਠੀਕ ਆ ਜੀ, ਠੀਕ ਆ। ਤੇ ਇੱਥੇ ਲਗਭਗ ਕਿੰਨਾ ਸਮਾਂ ਛੇਵੇਂ ਪਾਤਸ਼ਾਹ ਜੀ ਰਹੇ ਨੇ?
ਛੇਵੇਂ ਪਾਤਸ਼ਾਹ ਜੀ 18 ਮਹੀਨੇ ਰਹੇ ਜੀ।
18 ਮਹੀਨੇ ਰਹੇ ਸੀਗੇ, ਠੀਕ ਆ ਜੀ। ਤੇ ਇੱਥੇ ਬਾਬਾ ਜੀ ਦੇ ਵੱਡੇ ਜੇਠੇ ਪੁੱਤਰ ਦਾ ਜਨਮ ਹੋਇਆ ਸੀਗਾ?
ਹਾਂਜੀ।
ਇੱਥੇ ਬਾਬਾ ਜੀ, ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਸੀਗਾ ਇਸ ਸਥਾਨ ਤੇ?
ਨਹੀਂ ਜੀ, ਬਾਬਾ ਗੁਰਦਿੱਤਾ ਜੀ ਦਾ ਉੱਥੇ ਹੋਇਆ, ਤੁਸੀਂ ਉੱਥੇ ਸ਼ਾਇਦ ਆਏ ਹੋ।
ਹਾਂਜੀ, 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 ਹਾਂਜੀ।
ਹਾਂ, ਕੁੱਲ 18 ਮਹੀਨੇ ਗੁਰੂ ਜੀ ਇਸ ਰਹੇ ਡਰੌਲੀ ਭਾਈ ਦੇ ਵਿੱਚ।
ਠੀਕ ਆ।
ਇੱਥੇ ਉਹਨਾਂ ਨੂੰ ਬੁਲਾਇਆ ਸੀ ਵੀ ਆ ਕੇ ਗੁਰੂ ਜੀ ਪਹਿਲਾਂ ਚਰਨ ਪਾਉਣ, ਮਕਾਨ ਬਣਾ ਕੇ।
ਠੀਕ ਆ।
ਸਮੇਤ ਪਰਿਵਾਰ ਗੁਰੂ ਜੀ ਛੇਵੇਂ ਪਾਤਸ਼ਾਹ ਆਏ।
ਜੀ।
ਨਾਲ 3000 ਫੌਜ ਵੀ ਆਈ, ਨਾਲ ਨੌਵੇਂ ਪਾਤਸ਼ਾਹ ਵੀ ਬਚਪਨ ਦੇ ਵਿੱਚ ਆਏ।
ਸੱਤ, ਸੱਤ, ਸੱਤ।
ਆ ਕੇ ਇੱਥੇ ਆਸਣ ਲਾਏ ਤੇ ਬਾਬਾ ਸਾਈਂ ਦਾਸ ਜੀ ਨੇ ਇਸ਼ਾਰਾ ਕੀਤਾ, ਦਰਵਾਜ਼ਾ ਮੂਹਰੇ ਸੀ।
ਠੀਕ ਆ।
ਉਹਨਾਂ ਅੰਦਰ ਵੜਦਿਆਂ ਧੰਨ ਭਾਗ ਕਹੇ, ਨੇਕਾਂ ਬਖਸ਼ੀਸਾਂ ਦਿੱਤੀਆਂ।
ਜੀ।
ਉਸ ਤੋਂ ਬਾਅਦ ਫਿਰ ਬਾਬਾ ਗੁਰਦਿੱਤਾ ਜੀ ਦੇ ਜਨਮ ਸਥਾਨ ਬਣਾਇਆ। ਉੱਥੇ ਵਣ ਵੁਣ ਬੜੇ ਸੀ, ਪਾਣੀ ਦਾ ਵੀ ਪ੍ਰਬੰਧ ਸੀ।
ਜੀ।
ਉੱਥੇ ਰਹੇ।
ਜੀ।
ਇੱਥੇ ਕੁਝ ਗੁਰੂ ਜੀ ਦੀਆਂ ਨਿਸ਼ਾਨੀਆਂ, ਜੀ, ਪਈਆਂ, ਚੋਲਾ ਸਾਹਿਬ, ਜੀ, ਕਛਹਿਰਾ, ਜੀ, ਦਸਤਾਰ, ਸਿਮਰਨ ਝਾਵਾਂ, ਜੀ, ਤੇ ਮਾਤਾ ਜੀ ਦਾ ਸ਼ਾਲ ਤੇ ਖੜਾਵਾਂ ਮਾਤਾ ਰਾਮੋ ਜੀ ਦੀਆਂ, ਤੇ ਇੱਕ ਪੁਰਾਣੀ ਲੋਹ, ਜੀ, ਤੇ ਮਾਤਾ ਰਾਮੋ ਜੀ ਦਾ ਸੰਦੂਕ, ਜੀ, ਵੀ ਸੋਭਤ ਹੈ।
ਜੀ।
ਦਸਵੇਂ ਪਾਤਸ਼ਾਹ ਦੀ ਬੀੜ ਵੀ ਸੰਗਤਾਂ ਦੇ ਦਰਸ਼ਨ ਲਈ ਸੋਭਤ ਹੈ ਇੱਥੇ।
ਜੀ।
ਠੀਕ ਹੈ ਜੀ।
ਜੀ। ਇਹ ਬਾਬਾ ਜੀ, ਇੱਥੇ ਸੰਦੂਕ ਇੱਧਰ ਅੰਦਰ ਹੈ ਜੀ?
ਆਹ ਵੇ ਇੱਥੇ ਪਿਆ ਜੀ।
ਠੀਕ ਹੈ ਜੀ।
ਕਰੋ ਤੇ ਹਾਂ, ਨਾਲੇ ਇੱਥੇ ਗੁਰੂ ਸਾਹਿਬ ਜੀ ਦਾ ਲੰਗਰ ਚੱਲਦਾ ਸੀ, ਲੋਹ ਉੱਥੇ ਪਈ ਹੈ।
ਠੀਕ ਹੈ।
ਇਹ ਲੋਹ ਪੁਰਾਤਨ ਨਹੀਂ ਗੀ, ਇਹ ਆਪਾਂ ਲਿਆਂਦੀ ਲੰਗਰ ਮਾਘੀ ਵਾਲੇ ਦਿਨ, ਨਾਲੇ ਤਾਂ ਦਰਸ਼ਨ ਕਰਾਉਂਦੇ ਬੀੜ ਦੇ, ਲੋਹ ਤੇ ਲੰਗਰ ਚੱਲਦਾ ਹੈ।
ਠੀਕ ਹੈ ਨਾਲੇ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਵਾਹਿਗੁਰੂ ਜੀ, ਠੀਕ ਹੈ। ਸੋ ਬਾਬਾ ਜੀ ਨੇ ਆਪਾਂ ਨੂੰ ਬੜੇ ਹੀ ਵਿਸਤਾਰ ਪੂਰਵਕ ਦੱਸਿਆ ਹੈ ਕਿ ਜਿਸ ਤਰ੍ਹਾਂ ਇੱਥੇ ਧੰਨ ਸਾਹਿਬ ਸ੍ਰੀ ਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਇਸ ਸਥਾਨ ਤੇ 18 ਮਹੀਨੇ ਰਹੇ ਆ ਔਰ ਪੁਰਾਤਨ ਨਿਸ਼ਾਨੀਆਂ ਜਿਹੜੀਆਂ ਛੇਵੇਂ ਪਾਤਸ਼ਾਹ ਜੀ ਦੀਆਂ ਇੱਥੇ ਮੌਜੂਦ ਆ, ਜਿਨ੍ਹਾਂ ਦੇ ਆਪ ਸਭ ਸੰਗਤਾਂ ਨੂੰ ਆਪਾਂ ਦਰਸ਼ਨ ਵੀ ਕਰਾਏ ਆ ਔਰ ਉਹਦੇ ਬਾਰੇ ਸਾਰਾ ਬਾਬਾ ਜੀ ਨੇ ਦੱਸਿਆ ਹੈ। ਇਹ ਛੇਵੇਂ ਪਾਤਸ਼ਾਹ ਜੀ ਦੀ, ਧੰਨ ਸਾਹਿਬ ਸ੍ਰੀ ਗੁਰੂ ਦਸਮ ਪਿਤਾ ਦੀ ਮੋਹਰ ਔਰ ਇਹ ਉਹਦਾ ਹੁਕਮਨਾਮਾ ਹੈ। ਇਹ ਦਸਮ ਪਿਤਾ ਦੀ ਜਿਹੜੀ ਆ ਮੋਹਰ ਆ। ਕਰੋ ਦਰਸ਼ਨ ਖਾਲਸਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਇਹ ਉਹਨਾਂ ਦਾ ਇਤਿਹਾਸ ਵੀ ਦੇ ਦਿਓ ਇਹਦੇ ਵਿੱਚ।
ਠੀਕ ਹੈ।
ਕਰਕੇ।
ਠੀਕ ਹੈ।
ਹਾਂ।
ਹਾਂਜੀ, ਇਹ ਵਿੱਚ ਆਪਾਂ ਐਡ ਕਰ ਦਿੰਦੇ ਹਾਂ। ਪੁਰਾਤਨ ਸਮੇਂ ਦੀ ਜਿਹੜੀ ਖਾਲਸਾ ਜੀ ਲੋਹ ਹੈ ਔਰ ਬਾਬਾ ਜੀ ਨੇ ਦੱਸਿਆ ਹੈ ਕਿ ਜਿਹੜੀ ਪੁਰਾਤਨ ਲੋਹ ਹੈ ਉਹ ਕਾਫੀ ਲੰਮੇਰੀ ਹੋਣ ਕਰਕੇ ਜਿਹੜੀ ਆ ਉਹ ਹੁਣ ਸਹੀ ਨਹੀਂ ਗੀ, ਗਲ ਗਈ ਹੈ ਔਰ ਉਹਦੀ ਜਗ੍ਹਾ ਤੇ ਦੂਸਰੀ ਲੋਹ ਜਿਹੜੀ ਆ ਉਹ ਸਥਾਪਿਤ ਕੀਤੀ ਹੈ। ਔਰ ਹੁਣ ਆਪਾਂ ਤੁਹਾਨੂੰ ਜਿਹੜੇ ਆ ਮਾਤਾ ਰਾਮੋ ਜੀ ਦੇ ਜੋ ਸੰਦੂਕ ਹੈ, ਬਹੁਤ ਹੀ ਵੱਡਾ ਪੁਰਾਤਨ ਸੰਦੂਕ ਹੈ, ਉਸ ਦੇ ਦਰਸ਼ਨ ਕਰਾਉਂਦੇ ਹਾਂ। ਖਾਲਸਾ ਜੀ, ਗੁਰੂ ਪਿਆਰੇ ਖਾਲਸਾ ਜੀ, ਕਰੋ ਦਰਸ਼ਨ। ਇਹ ਦੇਖੋ ਕਿੱਡਾ ਵੱਡਾ ਇਹ ਮਾਤਾ ਰਾਮੋ ਜੀ ਦਾ ਜਿਹੜਾ ਉਸ ਸਮੇਂ ਦਾ ਸੰਦੂਕ ਹੈ। ਹੁਣ ਇਸ ਦੇ ਵਿੱਚ ਮਹਾਰਾਜ ਜੀ ਦੇ ਛੇਵੇਂ ਪਾਤਸ਼ਾਹ ਦਾ ਜਿਹੜਾ ਸਰੂਪ ਜਿਹੜਾ ਇੱਥੇ ਭੇਟਾ ਕੀਤਾ ਗਿਆ ਹੈ, ਰੱਖਿਆ ਗਿਆ ਹੈ। ਕਰੋ ਦਰਸ਼ਨ ਖਾਲਸਾ ਜੀ।